ਇੱਕ ਨਜ਼ਰ, ਇੱਕ ਨਜ਼ਰ, ਓ ਇੱਕ ਨਜ਼ਰ, ਇੱਕ ਨਜ਼ਰ,
ਜੈਕਾਰਾ ਮਹਾਕਾਲੀ ਦਾ।
ਇੱਕ ਨਜ਼ਰ ਮਿਹਰ ਦੀ ਕਰ ਦਿਓ, ਇੱਕ ਨਜ਼ਰ ਮਿਹਰ ਦੀ ਕਰ ਦਿਓ, ਜੋਗੀ ਮੈਂ ਵੀ ਤਰ ਜਾਵਾਂ।
ਇੱਕ ਨਜ਼ਰ ਮਿਹਰ ਦੀ ਕਰ ਦਿਓ, ਜੋਗੀ ਮੈਂ ਵੀ ਤਰ ਜਾਵਾਂ।
ਅਗਲੇ ਜਨਮ ਵਿੱਚ ਬਾਬਾ ਜੀ ਤੇਰਾ ਮੋਰ ਬਣ ਜਾਵਾਂ। ਅਗਲੇ ਜਨਮ ਵਿੱਚ ਬਾਬਾ ਜੀ ਤੇਰਾ ਮੋਰ ਬਣ ਜਾਵਾਂ। ਅਗਲੇ ਜਨਮ ਵਿੱਚ ਜੋਗੀ।
ਜੈਕਾਰਾ ਪੌਣਾ ਹਰੀ ਦਾ।
ਜੋਗੀ
ਬਣ ਜਾਵਾਂ।
ਅਗਲੇ ਜਨਮ ਵਿੱਚ ਜੋਗੀ।
ਜੈਕਾਰਾ ਗੁਰਦੇਵ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ। ਤੇਰਾ ਮੋਰ ਮੈਂ ਬਣ ਜਾਵਾਂ। ਇਸ ਭੇਟ ਦੀ ਸਾਰਿਆਂ ਦੀ ਇੱਕ ਸ਼ਰਧਾਂਜਲੀ ਹੈ ਮੇਰੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਭਗਤ ਸ਼੍ਰੀ ਪ੍ਰਵੀਨ ਠਾਕੁਰ ਜੀ ਨੂੰ। ਸਾਰੇ ਜਣੇ ਦੋਨੋਂ ਹੱਥ ਉਠਾ ਕੇ, ਕਿਉਂਕਿ ਜੋ ਉਹਨਾਂ ਨੇ ਵਰਦਾਨ ਮੰਗਿਆ ਬਾਬਾ ਜੀ ਕੋਲੋਂ, ਇਹ ਸੱਚ ਦਾ ਸੌਦਾ ਹੈ। ਦੋਨੋਂ ਹੱਥ ਉਠਾ ਕੇ ਸਾਰੇ ਜਣੇ ਤਾੜੀ ਲਾਇਓ। ਨਜ਼ਰ ਮਿਹਰ ਦੀ ਕਰ ਦੇ,
ਸਾਬੀ ਸੇਖਵਾਂ ਜੀ, ਬੇਨਤੀ ਹੈ ਕਿ ਸਟੇਜ ਤੇ ਆ ਜਾਣ।
ਅਗਲੇ ਜਨਮ ਵਿੱਚ ਬਾਬਾ ਜੀ।
ਜੈਕਾਰਾ ਪੌਣਾ ਹਰੀ ਦਾ।
ਜੈਕਾਰਾ
ਭੋਲਾ ਜੀ ਦਾ ਸਨਮਾਨ ਪ੍ਰਧਾਨ ਜੀ ਵੱਲੋਂ ਕੀਤਾ ਜਾ ਰਿਹਾ। ਗੋਪੀ ਕੌਸ਼ਲ ਜੀ, ਉਹਨਾਂ ਦਾ ਸਨਮਾਨ। ਜਗਤਾਰ ਸਿੰਘ ਪੱਪੀ ਜੀ, ਉਹਨਾਂ ਦਾ ਸਨਮਾਨ। ਬੱਬੂ ਜੀ, ਉਹਨਾਂ ਦਾ ਸਨਮਾਨ ਮਾਲੀ ਕੀਤਾ ਜਾ ਰਿਹਾ। ਭੁਪਿੰਦਰ ਰਾਣਾ ਜੀ, ਸਾਬੀ ਸੇਖਵਾਂ ਜੀ, ਉਹਨਾਂ ਦਾ ਸਨਮਾਨ। ਰਿੱਕੀ ਜੀ,
ਭੱਟੀ ਸਾਹਿਬ ਦਾ ਸਨਮਾਨ ਔਰ ਬੇਨਤੀ ਕਰੂੰਗਾ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਉਹ ਵੀ ਆ ਜਾਣ ਸਟੇਜ ਤੇ। ਅਸ਼ਵਨੀ ਪਾਸੀ ਜੀ, ਸਰਬਜੀਤ ਛਾਪਾ ਜੀ, ਸੋਨੂ ਚੀਮਾ ਜੀ, ਬਿੱਟੂ ਚੀਮਾ ਜੀ, ਜਤਿੰਦਰ ਜਿੰਦੇ ਜੀ, ਉਹ ਵੀ ਆ ਜਾਣ ਆਪਣਾ ਸਨਮਾਨ ਲੈਣ ਜੀ। ਹਰਪ੍ਰੀਤ ਸਿੰਘ ਕੀਵੀ ਜੀ, ਉਹ ਵੀ ਆਪਣਾ ਸਨਮਾਨ ਲੈ ਲੈਣ ਜੀ।
ਵੀਰੇ, ਹੱਥ ਪਰੇ ਕਰ। ਵੀਰੇ, ਪਿੱਛੇ ਆ ਜਾ ਯਾਰ।
ਸੰਜੀਵ ਰਠੌਰ ਵਿਜੇ ਜੀ, ਉਹ ਵੀ ਆਪਣਾ ਸਨਮਾਨ ਲੈਣ। ਰਕੇਸ਼ ਬਿੱਟਾ ਜੀ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਨੂੰ welcome, ਜੀ ਆਇਆਂ ਜੀ ਰਕੇਸ਼ ਬਿੱਟਾ ਜੀ। ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਅਸ਼ੋਕ ਮੱਕੜ ਜੀ, ਉਹ ਵੀ ਆਪਣਾ ਸਨਮਾਨ ਲੈ ਲੈਣ, ਜਿਹੜੇ ਬਹੁਤ ਲੰਬੇ ਸਮੇਂ ਤੋਂ ਮੰਦਿਰ ਦੇ ਨਾਲ ਜੁੜੇ। ਅਸ਼ੋਕ ਮੱਕੜ ਜੀ ਦਾ ਸਨਮਾਨ ਕਰਨਗੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦਾ ਅਸ਼ੋਕ ਮੱਕੜ ਜੀ। ਸਰਬਜੀਤ ਛਾਪਾ ਜੀ, ਉਹਨਾਂ ਦਾ ਵੀ ਸਨਮਾਨ। ਅਸ਼ਵਨੀ ਪਾਸੀ ਜੀ ਜੇ ਕਦੇ ਗਵਾਚੇ ਨੇ ਤਾਂ ਲੱਭ ਜਾਣ। ਗੁਰਬਖਸ਼ ਬਿੱਲਾ ਜੀ, ਰਜਿੰਦਰ ਸ਼ਰਮਾ ਜੀ, ਭੁਪਿੰਦਰ ਰਾਣਾ ਜੀ, ਅਸ਼ੋਕ ਚੌਧਰੀ ਜੀ, ਇੰਸਪੈਕਟਰ ਸਾਹਿਬ ਵੀ ਆ ਜਾਣ ਆਪਣਾ ਸਨਮਾਨ ਲੈਣ। ਸਨਮਾਨ ਲੈ ਲੈਣ। ਰਿਸ਼ੀ ਸਰੂਪ ਜੀ, ਉਹ ਵੀ ਆਪਣਾ ਸਨਮਾਨ ਲੈ ਲੈਣ। ਮਿੱਤਲ ਕਰਿਆਨਾ ਸਟੋਰ ਤੋਂ ਆਏ ਨੇ, ਉਹ ਵੀ ਆਪਣਾ ਸਨਮਾਨ ਲੈ ਲੈਣ ਜੀ, ਮਿੱਤਲ ਕਰਿਆਨਾ ਸਟੋਰ ਤੋਂ। ਬਿੱਟੂ ਜੀ ਦਾ ਸਨਮਾਨ, ਬਿੱਟੂ ਚੀਮਾ ਜੀ ਦਾ।
ਇੱਧਰ ਪ੍ਰਧਾਨ ਜੀ, ਪ੍ਰਧਾਨ ਜੀ ਇੱਧਰ।
ਮਿੱਤਲ ਕਰਿਆਨਾ ਸਟੋਰ ਬੋਲਦੇ ਨੇ।
ਰਕੇਸ਼ ਬਿੱਟਾ ਜੀ ਦਾ ਵੀ ਸਨਮਾਨ।
ਨਹੀਂ, ਨਹੀਂ, ਲੈ ਕੇ ਜਾਓ ਸਮਾਨ। ਠੀਕ ਹੋ? ਯਾਰ, ਅੱਗੇ ਆ। ਆ ਰਿਹਾ ਵਾ। ਓਏ ਇੱਧਰ ਪ੍ਰਿੰਸ, ਤੂੰ ਅੱਗੇ ਹੋ ਯਾਰ। ਜਿੰਨੀ ਵੀਰੇ।
ਇੰਸਪੈਕਟਰ ਜੀ ਦਾ ਸਨਮਾਨ ਕਰ ਦਿਓ ਜੀ।
ਇੱਧਰ ਧਿਆਨ ਦੇ। ਮੈਂ ਆਇਓ।
ਆਓ ਭਾਈ, ਕਿੱਥੇ ਆ?
ਆ ਜਾ, ਦੌੜ ਕੇ ਆ ਜਾ ਫਟਾਫਟ।
ਸਾਡੇ ਪਟਵਾਰੀ ਜੀ ਵੀ ਫਿਰੋਜ਼ਪੁਰ ਤੋਂ ਪਹੁੰਚੇ ਨੇ, ਉਹਨਾਂ ਨੂੰ ਵੀ welcome, ਜੀ ਆਇਆਂ ਜੀ।
ਉਹ ਜੰਗਲਾਂ 'ਚ ਰਹਿਣ ਵਾਲਿਆ। 7 ਕੁ ਸਾਲ ਹੋ ਗਏ ਇਹ ਭੇਟ ਗਾਈ ਨੂੰ। ਰਾਜੂ ਭਾਜੀ, ਜੈ ਜੋਗੀ ਮਿਊਜ਼ਿਕ ਕੰਪਨੀ, ਇਹ ਹੁਣ ਸਾਡੇ ਭਜਨ ਵੀ ਕਰਦੇ ਨੇ। ਨਹੀਂ, ਵੱਡੇ ਭਰਾ ਨੇ ਮੇਰੇ, ਬੜਾ ਮਾਣ ਕਰਦੇ ਆ। ਜੈ ਜੋਗੀ ਮਿਊਜ਼ਿਕ ਕੰਪਨੀ, ਜਿੱਥੋਂ ਪੌਣਾਹਾਰੀ ਬਾਬਾ ਜੀ ਦਾ ਭਜਨ ਆਇਆ ਸੀ, ਕਿਹੜਾ? ਉਹ ਮੇਰੇ ਜੋਗੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਸਿੰਘੀਏ। ਜਿਨ੍ਹਾਂ ਨੇ ਗਲੇ ਦੇ ਵਿੱਚ ਸਿੰਗੀ ਪਾਈ ਬਾਬਾ ਜੀ ਦੇ ਨਾਮ ਦੀ, ਮਾਰੋ ਤਾੜੀ ਇੱਕ ਵਾਰੀ ਬਾਬਾ ਜੀ ਦੇ ਨਾਮ ਦੀ। ਇੱਕ ਨਵਾਂ ਭਜਨ ਹੈ, ਟੋਡੀ ਕਰਨੀ ਸੇਮ ਇੱਥੋਂ। ਸਿੰਗੀ ਜੋਗੀ ਵਾਲੀ, ਸਿੰਗੀ ਜੋਗੀ ਵਾਲੀ ਗਲ ਵਿੱਚ ਪਾ ਲੈ, ਸਿੰਗੀ ਬਾਬੇ ਵਾਲੀ ਗਲ ਵਿੱਚ ਪਾ ਲੈ, ਦੇਖੀਂ ਤੇਰੇ ਭਾਗ ਜਾਗਦੇ। ਮੇਰੇ ਜੋਗੀ ਦੀ ਨਿਸ਼ਾਨੀ ਗਲ ਲਾ ਲੈ, ਮੇਰੇ ਬਾਬੇ ਦੀ ਨਿਸ਼ਾਨੀ ਗਲ ਲਾ ਲੈ, ਦੇਖੀਂ ਤੇਰੇ ਭਾਗ ਜਾਗਦੇ। ਜੋਗੀ ਵਾਲੀ ਸਿੰਗੀ ਜਿਹੜੇ ਗਲ ਵਿੱਚ ਪਾਉਂਦੇ ਨੇ, ਬਾਬੇ ਦੇ ਭਗਤ ਬੜੇ ਜੋਗੀ ਨੂੰ ਭਾਉਂਦੇ ਨੇ। ਤੂੰ ਵੀ ਸਿੰਗੀਆਂ ਵਾਲੇ ਦੇ ਗੁਣ ਗਾ ਲੈ, ਤੂੰ ਵੀ ਸਿੰਗੀਆਂ ਵਾਲੇ ਦੇ ਗੁਣ ਗਾ ਲੈ, ਦੇਖੀਂ ਤੇਰੇ ਭਾਗ ਜਾਗਦੇ। ਜਿਹੜੇ ਜਿਹੜੇ ਬਾਬਾ ਜੀ ਨੂੰ ਪਿਆਰ ਕਰਦੇ, ਤਾੜੀ ਮਾਰੋ। ਆਓ ਭੈਰਵੀ ਉੱਥੇ ਹੀ ਜਰਾ ਦੁਬਾਰਾ। ਜਿਹਨੇ ਜਿਹਨੇ ਬਾਬਾ ਜੀ ਦੇ ਮੈਂ ਕਹਿ ਸਕਦਾ ਮੇਰੇ ਵੱਡੇ ਭਰਾ ਕਰਮਵੀਰ ਪਰਦੇਸੀ ਭਾਜੀ, ਰਾਜੂ ਭਾਜੀ, ਤਰਸੇਮ ਭਾਜੀ, ਸਾਡੇ ਪ੍ਰੈਸ ਰਿਪੋਰਟਰ ਸਾਹਿਬਾਨ, ਦੀਪਕ ਆਰਿਆ ਭਾਜੀ ਜਲੰਧਰ ਸ਼ਹਿਰ ਤੋਂ, ਸਾਡੇ ਬੇਦੀ ਸਾਹਿਬ, ਇਹ ਮੇਰੇ ਸਾਰੇ ਵੱਡੇ ਨੇ ਔਰ ਵੱਡਿਆਂ ਦਾ ਆਸ਼ੀਰਵਾਦ ਹਮੇਸ਼ਾ ਹੀ ਹੁੰਦਾ ਛੋਟਿਆਂ ਦੇ ਉੱਤੇ। ਐਵੇਂ ਤੈਨੂੰ ਦੁਨੀਆ ਮੰਨਦੀ, ਕੰਮ ਕਰਦਾ ਬਾਬਾ ਵੱਡੇ ਵੱਡੇ। ਗੁਰੂ ਦੱਤਾਤਰੇਯ ਨੂੰ ਮੱਥਾ ਟੇਕਣ ਇੱਕ ਸੀ ਮਾਈ ਆਈ। ਭਾਜੀ, ਕੋਰਸ ਫੈਲ ਰਿਹਾ ਹੈ। ਬੋਲੋ ਜ਼ਰਾ, ਹੈਲੋ ਬੋਲੋ।
ਹਲੇ, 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 ਹਲੇ।
ਕੋਰਸ ਫੈਲ ਰਿਹਾ ਤਾਂ ਕਰਕੇ। ਗੁਰੂ ਦੱਤਾਤਰੇਯ ਨੂੰ ਮੱਥਾ ਟੇਕਣ ਇੱਕ ਸੀ ਮਾਈ ਆਈ। ਥੋੜੀ ਰਾਖਸ਼ ਬੱਚਾ ਲੈ ਗਿਆ, ਲੱਗੀ ਦੇਣ ਦੁਹਾਈ। ਥੋੜੀ ਰਾਖਸ਼ ਬੱਚਾ ਲੈ ਗਿਆ, ਲੱਗੀ ਦੇਣ ਦੁਹਾਈ। ਉਹ ਨਾਨਕ ਚਮਕਾ ਤਾਰਿਆ ਗੋਰੀ, ਨਾਨਕ ਚਮਕਾ ਤਾਰਿਆ ਗੋਰੀ, ਨਾਨਕ ਚਮਕਾ ਤਾਰਿਆ ਗੋਰੀ।
ਮੋਰਾ ਵੇ ਸੋਹਣਿਆ ਮੋਰਾ, ਮੋਰਾ ਵੇ ਮੋਰਾ। ਮੋਰਾ ਵੇ ਮੋਰਾ, ਮੋਰਾ ਵੇ ਮੋਰਾ। ਮੋਰਾ ਵੇ ਮੋਰਾ ਵੇ। ਕਿੱਥੇ ਗਏ ਮੋਰਾ, ਮੋਰਾ ਵਾਲੇ? ਇੱਥੇ ਬੈਠੇ ਨੇ। ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ। ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ। ਮਿਲਿਆ ਤੇ ਹੋਣਾ ਕਈ ਵਾਰ ਤੂੰ, ਮੈਨੂੰ ਵੀ।